ਸਰਦੂਲਗੜ੍ਹ ਸ਼ਹਿਰ ਵਿੱਚ ਬਣੀ ਮੇਨ ਸੜਕ ਜੋ ਕੁਝ ਸਮਾਂ ਪਹਿਲਾਂ ਹੀ ਬਣ ਕੇ ਤਿਆਰ ਹੋਈ ਹੈ, ਮਾਨਸੂਨ ਦੀ ਪਹਿਲੀ ਬਰਸਾਤ ਤੋਂ ਬਾਅਦ ਹੀ ਇਸ ਸੜਕ ਵਿੱਚ ਇੱਕ ਵੱਡਾ ਪਾੜ ਦੇਖਣ ਨੂੰ ਮਿਲਿਆ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸੜਕ ਦੇ ਆਸੇ-ਪਾਸੇ ਬਣਿਆ ਨਿਕਾਸੀ ਨਾਲਾ, ਜਿਸ ਨੂੰ ਚੱਲਦਾ ਨਹੀਂ ਕੀਤਾ ਗਿਆ, ਮੀਂਹ ਦਾ ਪਾਣੀ ਇਸ ਨਿਕਾਸੀ ਨਾਲੇ ਵਿੱਚ ਨਹੀਂ ਜਾ ਰਿਹਾ, ਸਗੋਂ ਵੱਡੀ ਮਾਤਰਾ ਵਿੱਚ ਸੜਕ ਤੇ ਹੀ ਇਕੱਠਾ ਹੋ ਜਾਂਦਾ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵਿਭਾਗ ਦੇ ਅਫਸਰ ਜੋ ਇਸ ਵੱਲ ਨਹੀਂ ਧਿਆਨ ਦੇ ਰਹੇ, ਉਹ ਆਪਣੀ ਗੂੜ੍ਹੀ ਨੀਂਦ ਵਿੱਚੋਂ ਜ਼ਰੂਰ ਜਾਗ ਜਾਣ।
ਆਹ ਸੜਕ ਕਾਫੀ ਟਾਈਮ ਤੋਂ ਬਾਅਦ ਬਣੀ ਆ, ਬਹੁਤ ਤੰਗ ਸੀ, ਚਲੋ ਬਹੁਤ ਖੁਸ਼ੀ ਵੀ ਸੜਕ ਬਣ ਗਈ ਆ, ਪਰ ਅਸੀਂ ਉਸ ਤੋਂ ਬਾਅਦ ਦੁਖੀ ਹੋ ਰਹੇ ਹਾਂ ਕਿ ਸਾਡੇ ਸਭ ਅੱਗਾਂ ਪੈ ਕਿੱਥੋਂ ਤੱਕ ਤੇੜਾਂ ਆ ਰਹੀਆਂ ਵਾ। ਇਸ ਕਰਕੇ ਅਸੀਂ ਸਾਡੀ ਮੰਗ ਹੈ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ, ਚਾਹੇ ਜੇ ਮੰਨ ਲਓ ਠੇਕੇਦਾਰ ਗੁਨਾਹਗਾਰ ਹੈ ਜਾਂ ਕੋਈ ਵੀ ਹੈ, ਉਸ ਬੰਦੇ ਦੀ ਕਾਰਵਾਈ ਹੋਣੀ ਚਾਹੀਦੀ ਹੈ। ਸਾਰਾ ਬਲੌਕ ਹੋਇਆ ਪਿਆ, ਕਿਸੇ ਨੇ ਉਸ ਤੋਂ ਬਾਅਦ ਸਾਰਨ ਲਈ ਆਪਦੀ ਫਾਰਮੈਲਿਟੀ ਪੂਰੀ ਕਰਕੇ ਆਪਦੇ ਪੇਮੈਂਟਾਂ ਲੈ ਕੇ ਸਭ ਜਾਂਦੇ ਨੇ, ਸਾਡਾ ਕਿਸੇ ਨੇ ਪੁੱਛਿਆ। ਜੋ ਕੰਮ ਕਰਾ ਅਸੀਂ ਆਪਦੇ ਹੱਥੀਂ ਕਰਵਾ ਰਹੇ ਹਾਂ, ਲੇਬਰ ਖਰਚਾ ਹੀ ਦੇ ਰਹੇ ਹਾਂ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ, ਨਾ ਕੋਈ ਮੰਤਰੀ ਆ ਨਾ ਐਮਐਲਏ ਸਾਹਿਬ, ਕਿਸੇ ਨੇ ਨਹੀਂ ਪੁੱਛਿਆ। ਅਸੀਂ ਸਾਰੇ ਤੱਕ ਰਿਕੁਐਸਟ ਕੀਤੀ ਹੈ ਵੀ ਸਾਡਾ ਅਸੀਂ ਬਹੁਤ ਤੰਗ ਹੈ, ਸਾਡੀ ਸਾਰੀ ਗਲੀ ਭਰ ਜਾਂਦੀ ਪਾਣੀ ਨਾਲ, ਲੋਕਾਂ ਦੇ ਘਰਾਂ ਤੱਕ ਪਾਣੀ ਜਾ ਰਿਹਾ ਵਾ। ਅਸੀਂ ਇਹ ਚੀਜ਼ ਤੋਂ ਬਹੁਤ ਦੁਖੀ ਹਾਂ।
ਦੱਸਾਂ ਵੀ ਸਾਡੇ ਇਹ ਤਕਲੀਫ ਹੈ ਨਾ, ਸਾਨੂੰ ਪਹਿਲਾਂ ਹੀ ਜਦੋਂ ਸੀਵਰੇਜ ਲਾਈਨ ਪੈ ਰਹੀ ਸੀ ਉਸ ਟਾਈਮ ਵੀ ਬਹੁਤ ਵੱਡਾ ਸਾਨੂੰ ਨੁਕਸਾਨ ਹੋਇਆ, ਸਾਡੀ ਦੁਕਾਨ ਦਾ ਬਹੁਤ ਨੁਕਸਾਨ ਹੋਇਆ, ਸਾਡੇ ਘਰਾਂ ਦੇ ਵਿੱਚ ਗਲੀ ਦੇ ਵਿੱਚ ਤੱਕ ਪਾਣੀ ਚਲਾ ਗਿਆ। ਉਹ ਤੋਂ ਬਾਅਦ ਜਦੋਂ ਇਹ ਹੁਣ ਨਵੀਂ ਸੜਕ ਬਣੀ ਹੈ, ਬੜੀ ਆਸ ਸੀ ਵੀ ਸੋਹਣ ਸ਼ਹਿਰ ਦਾ ਸੁੰਦਰੀਕਰਨ ਹੋਊਗਾ, ਚੰਗੀ ਸਾਨੂੰ ਸਹੂਲਤਾਂ ਮਿਲਣਗੀਆਂ, ਆਵਾਜਾਈ ਦਾ ਸਾਧਨ ਸਾਨੂੰ ਚੰਗਾ ਮਿਲੂਗਾ। ਉਸ ਦੀ ਬਜਾਏ ਅੱਜ ਜਿਹੜੇ ਪਹਿਲੀ ਹੀ ਬਰਸਾਤ ਦੇ ਦੌਰਾਨ ਸਾਡਾ ਜਿਹੜੇ ਇੱਕ ਤਾਂ ਜਿਹੜਾ ਖਾਲ ਬਣਾਇਆ ਨਾਲ ਪਾਣੀ ਨਿਕਲਣ ਦਾ ਹਾਈਵੇ ਦਾ, ਇਹ ਹਾਈਵੇ ਕਹਿ ਰਿਹਾ ਸੀ, ਹਾਈਵੇ ਦਾ ਪਾਣੀ ਦਾ ਨਿਕਲਣਾ, ਇਹਦਾ ਨਿਕਲਣਾ ਪਾਣੀ ਕਿਤੇ ਨਹੀਂ ਜਾ ਰਿਹਾ, ਸਾਰਾ ਸ਼ਹਿਰ ਦਾ ਪਾਣੀ ਹੈ ਜਿਹੜਾ ਇਹ ਖਾਲ ਦੇ ਵਿੱਚ ਪੈ ਰਿਹਾ। ਖਾਲ ਤੋਂ ਪਾਣੀ ਆਪਣਾ ਜਗ੍ਹਾ ਬਣਾ ਰਿਹਾ, ਕਿੱਧਰ ਜਾ ਰਿਹਾ? ਇਹ ਜਗ੍ਹਾ ਬਣਾ ਰਿਹਾ, ਘਰਾਂ 'ਚ ਬਣਾ ਸਕਦਾ, ਦੁਕਾਨਾਂ 'ਚ ਬਣਾ ਸਕਦਾ। ਸਾਨੂੰ ਇਹੀ ਪ੍ਰਸ਼ਾਸਨ ਤੋਂ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਇਹ ਆਸ ਹੈ ਵੀ ਸਾਨੂੰ ਜਿਹੜਾ ਸਾਡਾ ਇਹ ਅੱਗੇ ਤੋਂ ਨੁਕਸਾਨ ਜਿਹੜਾ ਸਾਡਾ ਨਾ ਵਧੇ, ਇਹਨੂੰ ਇੱਥੇ ਰੋਕਿਆ ਜਾਵੇ ਤੇ ਇਹ 'ਤੇ ਧਿਆਨ ਦਿੱਤਾ ਜਾਵੇ। ਇਹ ਸਾਡੀ ਗੱਲ ਇਹ ਹੈ ਵੀ ਤੁਸੀਂ ਸਾਡੇ ਸਤਿਕਾਰਯੋਗ ਪੱਤਰਕਾਰ ਸਾਹਿਬ ਹੋ, ਤੁਸੀਂ ਬਹੁਤ ਵਧੀਆ ਜਨਤਾ ਦੀ ਆਵਾਜ਼ ਉਠਾਉਂਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਦੇਖਦੇ ਹੋ, ਪਰ ਇਹ ਵੀ ਮੁੱਦਾ ਸਾਡਾ ਇਹ ਦੇਖਿਆ ਵੀ ਸਵੇਰ ਦਾ ਇੱਥੇ ਅਸੀਂ ਕਈ ਵਾਰ ਕਿਸੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣ ਵਾਸਤੇ ਤੁਸੀਂ ਸਾਡੇ ਕੋਲ ਪਹੁੰਚੇ ਹੋ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਅੱਛਾ ਬਈ।
ਬਈ ਕੀ ਕਹਿਣਾ ਚਾਹੋਗੇ ਇਹਦਾ?
ਬਈ ਜੋ ਹਾਦਸਾ ਹੋਇਆ, ਇਹਦੇ ਨਾਲ ਅਸੀਂ ਲੰਘਣ ਟੱਪਣ ਵਾਸਤੇ ਵੀ ਬਹੁਤ ਔਖੇ ਹੋਈ ਜਾਂਦੇ ਹਾਂ ਔਰ ਰਾਤ ਨੂੰ ਇਹ ਨਹੀਂ ਪਤਾ ਵੀ ਇੱਥੇ ਕੀ ਅ, ਹਾਦਸਾ ਵਾਪਰ ਜੇ, ਤਾਂ ਇਹਦਾ ਜਲਦੀ ਤੋਂ ਜਲਦੀ ਜੋ ਵੀ ਹੈ ਹੋਵੇ।
ਸਾਰਾ ਮਾਲ ਹੀ ਡੁਪਲੀਕੇਟ ਲਾਤਾ ਜੀ ਇਹਨਾਂ ਨੇ। ਮੇਰੇ ਹਿਸਾਬ ਨਾਲ ਇਹਨਾਂ ਸਰਕਾਰ ਦਾ ਫਰਕ ਆ ਜਾਂ ਕੋਈ ਮੰਨ ਲਓ ਐਮਐਲਏ ਜਾਂ ਕਿਸੇ ਵੀ ਕਹਿ ਸਕਦੇ ਆ, ਕੋਈ ਮੰਨ ਲਓ ਠੇਕੇਦਾਰ ਦਾ ਸਿਸਟਮ ਹੈ ਜਾਂ ਕਿਸੇ ਵੀ ਸਿਸਟਮ ਹੈਗਾ ਵੀ ਇਹ ਮਾਲ ਮਾੜਾ ਲੱਗਿਆ ਜਾਂ ਕੁਝ ਵੀ ਲੱਗਿਆ, ਖਾਲੇ ਦਾ ਪਾਣੀ ਮੰਨ ਕੇ ਨਿਕਲ ਨਹੀਂ ਰਿਹਾ ਜੀ।
ਸਾਲ ਹੀ ਹੋਇਆ ਬਣੀ ਨੂੰ ਜੀ।
ਇੱਕ ਸਾਲ ਨਹੀਂ ਹੋਇਆ ਇਹਦੇ,
ਸਾਲ ਹੋ ਗਿਆ ਮੰਨ ਲਓ ਸੜਕ ਬਣੀ, ਸਾਲ ਤਾਂ ਹੋਇਆ ਨਹੀਂ, ਅੱਠ ਕੇ ਨੌ ਮਹੀਨੇ ਹੋਏ ਆ ਜੀ।
ਸਾਲ ਨਹੀਂ ਹੋਇਆ।
ਸਾਨੂੰ ਤਾਂ ਜੀ ਬਹੁਤ ਖੁਸ਼ੀ ਹੋਈ ਸੀ ਵੀ ਸੜਕ ਰੋਡ ਨਵਾਂ ਬਣ ਗਿਆ, ਸਹੂਲਤ ਮਿਲਣਗੀਆਂ। ਸਹੂਲਤਾਂ ਕੀ ਮਿਲਿਆ? ਖੱਡੇ ਆ ਉਹਦੇ ਵਰਕਸ਼ਾਪਾਂ ਸਾਡੀਆਂ ਦੁਕਾਨਾਂ ਨੇ, ਅਸੀਂ ਇੱਥੇ ਤ- ਤੜਕੇ ਸਾਧਨ ਲਾਉਣਾ ਕਿੱਥੇ ਲਾਵਾਂਗੇ ਜੀ?
ਦੁਕਾਨਾਂ ਡਿੱਗਣ ਵਾਲੀਆਂ ਹੋਈਆਂ ਪਈਆਂ।
ਅੱਜ ਮੰਨ ਕੇ ਜੋ ਸੜਕ ਬੈਠੀ, ਸਵੇਰੇ ਦੁਕਾਨਾਂ ਵੀ ਬੈਠਣਗੀਆਂ ਜੀ, ਸਾਡੇ ਮਕਾਨ ਆ ਗਲੀ 'ਚ ਉਹ ਵੀ ਬੈਠਣਗੇ ਜੀ। ਇਸ ਹਾਲ ਦਾ ਮੰਨ ਕੇ ਸਰ- ਪੰਜਾਬ ਸਰਕਾਰ ਦਾ ਇਹਦਾ ਮੰਨ ਕੇ ਚੱਲੋ ਮੁਆਵਜ਼ਾ ਦੇਣ ਦਾ ਕੁਝ ਵੀ ਕਰਨਾ ਸਰਕਾਰ ਦਾ ਹੱਕ ਹੈ ਜੀ ਇਹ।